ਮੈਂ ਵੀ ਗੌਰਮੈਂਟ EMPLOYEE, ਜੇ ਵੋਟਰ ਆਪਣਾ ਬੋਲ ਕੇ ਨਹੀਂ ਗੱਲ ਦੱਸ ਸਕਦਾ ਤੇ ਕੀ ਕਰ ਸਕਦਾ? ਧੱਕੇ ਮਾਰ ਕੇ ਬਾਹਰ ਕੱਢ ਰਹੇ ਵੋਟਰ ਨੂੰ। ਉਹ ਗੱਲ ਕਹੀ ਹੈ ਮੈਂ, ਮੇਅਰ ਸਾਹਿਬ ਤੇ ਵਿਜ ਸਾਹਿਬ ਆਏ, ਮੈਂ ਕਿਹਾ ਤੁਸੀਂ ਮੇਰੇ ਨਾਲ ਵਾਅਦੇ ਕਰਕੇ ਤੇ ਸਟੇਜਾਂ ਤੇ ਆ ਕੇ ਤੁਸੀਂ ਗਲਤ ਕਰ ਰਹੇ ਹੋ, ਗਲਤ ਪ੍ਰੋਮਿਸ ਕਰ ਰਹੇ ਹੋ ਲੋਕਾਂ ਨੂੰ। ਧੱਕੇ ਮਾਰੇ ਇਹਨਾਂ ਨੇ, ਧੱਕੇ ਮਾਰੇ ਨਾ, ਬੰਦੇ ਇਕੱਠੇ ਕੀਤੇ, 10 ਨੰਬਰੀ ਬੰਦੇ ਕਰਕੇ ਤੇ ਰੈਲੀਆਂ ਕਰਦੇ ਨੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਕਰ ਰਹੀਆਂ ਹਨ। ਉੱਥੇ ਹੀ ਕੱਲ੍ਹ ਪਠਾਨਕੋਟ ਸ਼ਹਿਰ ਦੇ ਚਾਰ ਮਰਲਾ ਪਾਰਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਰੈਲੀ ਵਿੱਚ ਵੱਡਾ ਹੰਗਾਮਾ ਹੋ ਗਿਆ। ਜਦੋਂ ਇੱਕ ਸ਼ਹਿਰ ਵਾਸੀ ਆਪਣੀ ਸਮੱਸਿਆ ਲੈ ਕੇ ਸਟੇਜ ਤੇ ਨੁਮਾਇੰਦਿਆਂ ਨੂੰ ਮਿਲਣ ਗਿਆ ਤਾਂ ਉਸ ਨੂੰ ਸਟੇਜ ਤੋਂ ਧੱਕੇ ਮਾਰ ਕੇ ਹੇਠਾਂ ਉਤਾਰ ਦਿੱਤਾ ਗਿਆ। ਇਸ ਮਾਮਲੇ ਸੰਬੰਧੀ ਪੀੜਤ ਬਜ਼ੁਰਗ ਨੇ ਦੱਸਿਆ ਕਿ ਉਸ ਦੇ ਘਰ ਪਾਣੀ ਦਾ ਕਨੈਕਸ਼ਨ ਨਹੀਂ ਹੈ ਤੇ ਗਲੀਆਂ ਵੀ ਟੁੱਟੀਆਂ ਹੋਈਆਂ ਹਨ। ਉਹਨਾਂ ਕਿਹਾ ਕਿ ਉਹ ਇਹਨਾਂ ਸਮੱਸਿਆ ਸੰਬੰਧੀ ਕਈ ਵਾਰ ਸ਼ਹਿਰ ਦੇ ਮੇਅਰ ਨੂੰ ਵੀ ਮਿਲ ਚੁੱਕੇ ਹਨ, ਪਰ ਫਿਰ ਵੀ ਸਮੱਸਿਆ ਹੱਲ ਨਹੀਂ ਹੋਈ ਤੇ ਅੱਜ ਜਦੋਂ ਉਹ ਵੋਟ ਮੰਗਣ ਲਈ ਇੱਥੇ ਪਹੁੰਚੇ ਹਨ ਤਾਂ ਜਦ ਉਹ ਸਟੇਜ ਤੇ ਗਏ ਤਾਂ ਉਹਨਾਂ ਨੂੰ ਸਟੇਜ ਤੋਂ ਧੱਕੇ ਮਾਰ ਕੇ ਹੇਠਾਂ ਉਤਾਰ ਦਿੱਤਾ ਗਿਆ। ਉੱਥੇ ਇਸ ਮਾਮਲੇ ਸੰਬੰਧੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਉਹਨਾਂ ਕਿਸੇ ਨੂੰ ਵੀ ਧੱਕੇ ਮਾਰਦਿਆਂ ਨਹੀਂ ਦੇਖਿਆ, ਪਰ ਸਾਬਕਾ ਵਿਧਾਇਕ ਅਮਿਤ ਵਿਜ ਨੇ ਕਿਹਾ ਕਿ ਉਹ ਵਿਅਕਤੀ ਦਿਮਾਗੀ ਤੌਰ ਤੇ ਠੀਕ ਨਹੀਂ ਹੈ ਅਤੇ ਆਪਣੇ ਘਰ ਪਰਿਵਾਰ ਵਿੱਚ ਵੀ ਲੜਾਈ ਝਗੜੇ ਕਰਦਾ ਹੈ, ਜਿਸ ਨਾਲ ਸਭ ਨੂੰ ਹਮਦਰਦੀ ਕਰਨੀ ਚਾਹੀਦੀ ਹੈ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਚੋਣਾਂ ਤੋਂ ਪਹਿਲਾਂ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰ ਹੱਥ ਜੋੜ ਕੇ ਲੋਕਾਂ ਕੋਲੋਂ ਵੋਟ ਮੰਗਣ ਘਰ ਘਰ, ਗਲੀ ਗਲੀ ਪਹੁੰਚਦੇ ਹਨ, ਪਰ ਉੱਥੇ ਜਦੋਂ ਇੱਕ ਵਾਰ ਉਹ ਅਹੁਦੇ ਤੇ ਪਹੁੰਚ ਜਾਂਦੇ ਹਨ ਤੇ ਕੋਈ ਵੋਟਰ ਜਦੋਂ ਉਹਨਾਂ ਨੂੰ ਸਵਾਲ ਪੁੱਛਦਾ ਹੈ ਤਾਂ ਉਹਨਾਂ ਨੂੰ ਜਵਾਬ ਦੀ ਜਗ੍ਹਾ ਧੱਕੇ ਮਿਲਦੇ ਹਨ। ਹੁਣ ਦੇਖਣਾ ਇਹ ਹੋਵੇਗਾ ਕਿ 1 ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੌਰਾਨ ਇਸ ਘਟਨਾ ਦਾ ਕੀ ਅਸਰ ਹੁੰਦਾ ਹੈ।
ਮੈਂ ਇਸ ਵਾਰਡ ਦਾ ਵੋਟਰ ਹਾਂ ਜੀ। ਮੈਨੂੰ ਪਤਾ ਲੱਗਾ ਰੈਲੀ ਹੈ, ਰੈਲੀ ਦੇ ਵਿੱਚ ਮੈਂ ਅੱਗੇ ਗਿਆ। ਮੈਂ ਆਪਣਾ ਪੁਆਇੰਟ ਦੱਸਣਾ ਚਾਹੁੰਦਾ ਆ। ਮੇਅਰ ਸਾਹਿਬ ਨੇ ਮੇਰੇ ਨਾਲ ਪਿਛਲੇ ਵੋਟਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ, ਤੇਰਾ ਕਨੈਕਸ਼ਨ ਅਸੀਂ ਕਰਾ ਦਿਆਂਗੇ ਇਹ ਇਲੈਕਸ਼ਨ ਹੋਣ ਦੇ, ਲੇਕਿਨ ਅੱਜ ਤੱਕ ਮੈਂ 20 ਵਾਰੀ ਇਹਨਾਂ ਨੂੰ ਮਿਲਿਆ, ਕੋਈ ਕਨੈਕਸ਼ਨ ਨਹੀਂ ਮੇਰਾ ਕੀਤਾ। ਉਲਟਾ ਗਲੀ ਗਲਤ ਬਣੀ ਦੀ ਹੈ, 20 ਇੱਕ ਦਾ ਬਜਰਾ ਪਾ ਕੇ ਬੇਵਕੂਫ ਬਣਾ ਰਹੇ ਆ। ਲੋਕਾਂ ਦੀਆਂ ਗਲੀਆਂ ਗਲਤ ਬਣਾਈ ਦੀਆਂ, ਬੈਠ ਰਹੀਆਂ, ਥੜੇ ਗਲਤ ਬਣਾ ਦਿੱਤੇ ਦੇ ਆ। ਜਿੱਲੇ ਕੋਈ ਗੱਲ ਕਰੋ, ਕੋਈ ਨਹੀਂ ਕਰਦਾ, ਡਿਕਟੇਟਰਸ਼ਿਪ ਚਲਾ ਰਹੇ ਨੇ। ਮੈਂ ਵੀ ਗੌਰਮੈਂਟ EMPLOYEE, ਜੇ ਵੋਟਰ ਆਪਣਾ ਬੋਲ ਕੇ ਨਹੀਂ ਗੱਲ ਦੱਸ ਸਕਦਾ ਤੇ ਕੀ ਕਰ ਸਕਦਾ? ਧੱਕੇ ਮਾਰ ਕੇ ਬਾਹਰ ਕੱਢ ਰਹੇ ਵੋਟਰ ਨੂੰ। ਕਿਆ ਵੋਟਰ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ? ਅਧਿਕਾਰ ਹੈ ਕਿ ਨਹੀਂ ਹੈ? ਅੱਜ ਇਹੋ ਗੱਲ ਕਹੀ ਹੈ ਮੈਂ, ਮੇਅਰ ਸਾਹਿਬ ਤੇ ਵਿਜ ਸਾਹਿਬ ਆਏ, ਮੈਂ ਕਿਹਾ ਤੁਸੀਂ ਮੇਰੇ ਨਾਲ ਵਾਅਦੇ ਕਰਕੇ ਤੇ ਸਟੇਜਾਂ ਤੇ ਆ ਕੇ ਤੁਸੀਂ ਗਲਤ ਕਰ ਰਹੇ ਹੋ, ਗਲਤ ਪ੍ਰੋਮਿਸ ਕਰ ਰਹੇ ਹੋ ਲੋਕਾਂ ਨਾਲ।
ਤੁਹਾਨੂੰ ਧੱਕੇ ਵੱਜੇ?
ਆ ਧੱਕੇ ਮਾਰੇ ਇਹਨਾਂ ਨੇ, ਧੱਕੇ ਮਾਰੇ ਨਾ, ਬੰਦੇ ਇਕੱਠੇ ਕੀਤੇ, 10 ਨੰਬਰੀ ਬੰਦੇ ਕਰਕੇ ਤੇ ਰੈਲੀਆਂ ਕਰਦੇ ਨੇ, ਬੇਵਕੂਫ ਬਣਾਉਂਦੇ ਪਬਲਿਕ ਨੂੰ। ਪਬਲਿਕ ਨੂੰ ਲੱਖ ਰੁਪਇਆ ਦੇਵਾਂਗੇ, 10,000 ਦੇਵਾਂਗੇ, 20,000 ਦੇਵਾਂਗੇ, ਕਿਸੇ ਨੇ ਨਹੀਂ ਦੇਣਾ। ਇੱਕ ਕਨੈਕਸ਼ਨ ਨਹੀਂ ਇਹ ਕਰਾ ਸਕਦੇ, ਹੋਰ ਇਹਨਾਂ ਨੇ ਕੀ ਕਰਨਾ ਹੈ?
ਉਹ ਕਹਿੰਦੇ ਸ਼ਰਾਬ।
ਹੋਰ ਕੀ ਕਰ ਸਕਦੇ, ਕੀ ਸ਼ਰਾਫਤ ਕਰ ਸਕਦੇ ਨੇ? ਜੇ ਵੋਟਰ ਇਲੈਕਸ਼ਨ 'ਚ ਬੋਲਦਾ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ ਉਹਨੂੰ, ਉਹਨੂੰ ਧੱਕੇ ਮਾਰ ਦਿਓ, ਬਾਹਰ ਕੱਢ ਦਿਓ।
ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਜਿਹੜਾ ਸ਼ਰਾਬ ਪੀ ਕੇ ਸਟੇਜ ਉੱਤੇ
ਮੈਂ ਕੋਈ ਸ਼ਰਾਬ ਨਹੀਂ ਪੀਤੀ। ਹੁਣੇ ਮੈਡੀਕਲ ਕਰਾਓ ਤੁਸੀਂ, ਟੈਸਟ ਕਰਾਓ, ਇੰਦਾ ਵੀ ਕਰਾ ਲਓ ਮੈਡੀਕਲ, ਮੇਰਾ ਵੀ ਕਰਾਓ। ਮੈਂ ਰੰਧਾਵੇ ਸਾਹਿਬ ਦਾ ਕਿਹੜਾ ਫੋਨ ਨੰਬਰ ਹੈ, ਕਿੱਥੋਂ ਹੀ ਪੁੱਛਣਾ ਨਹੀਂ ਹੈ। ਵੋਟਰ ਨਹੀਂ ਪੁੱਛ ਸਕਦਾ, ਵੋਟ ਦੇ ਕੇ ਬਾਅਦ ਚ ਲੱਭਣਾ ਕਿੱਥੇ ਹੈ?
ਤੁਹਾਨੂੰ ਧੱਕੇ ਕਿਹਦੇ ਵੱਲੋਂ ਮਾਰੇ ਗਏ ਜੀ?
ਮੈਨੂੰ ਮਾਰੇ ਗਏ, ਇੱਥੇ ਗੱਲ ਕਿਉਂ ਸਟੇਜ ਤੇ ਕਰਨ ਦੇ?
ਧੱਕੇ ਜਿਹੜੇ ਤੁਹਾਨੂੰ ਕਿਹਨਾਂ ਨੇ ਮਾਰੇ ਸੀ?
ਇਹਨਾਂ ਨੇ, ਇਹਦੀ ਪਾਰਟੀ ਨੇ ਮਾਰੇ, ਇਹਨਾਂ ਨੇ ਬੰਦੇ ਇਕੱਠੇ ਕੀਤੇ ਤੇ ਬਸ ਖਿੱਚ ਕੇ ਲੈ ਗਏ।
ਕਿਹੜੀ ਪਾਰਟੀ?
ਕਿ ਆਹ ਕਾਂਗਰਸ ਪਾਰਟੀ ਦੇ।
ਕਾਂਗਰਸ ਪਾਰਟੀ ਇਹ ਆ ਰਹੀ ਹੈ, 75 ਸਾਲ ਰਾਜ ਕੀਤਾ, ਸਾਨੂੰ ਨਹੀਂ ਪਤਾ ਕਿ ਕੀ ਹੇਰਾ ਫੇਰੀਆਂ ਕੀਤੀਆਂ। ਅੱਜ ਇਹ ਗੱਲਾਂ ਕਰ ਕਰਕੇ ਦੱਸਣ ਦੇ ਨਾ। ਕੋਈ ਵੀ ਪਾਰਟੀ ਹੈ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਕੰਮ ਹੋਣੇ ਚਾਹੀਦੇ ਨੇ। ਸਰਕਾਰੀ ਮਹਿਕਮੇ 'ਚ ਇੰਨੀ ਕਰਪਸ਼ਨ ਹੈ, ਸਟੇਟ ਦੇ ਮਹਿਕਮੇ 'ਚ, ਤੁਹਾਨੂੰ ਕੀ ਦੱਸਾਂ, ਨਹੀਂ ਸਾਡੇ ਸੈਂਟਰ ਦੇ ਮਹਿਕਮੇ 'ਚ ਨਹੀਂ ਹੈ।
ਲੋਕਾਂ ਨੂੰ ਕੀ ਕਹਿਣਾ?
ਇਹ ਤੇ ਬੇਵਕੂਫ ਬਣਾਉਂਦੇ ਨੇ। ਕਿਤੇ ਕੋਰਟ ਕਚਹਿਰੀ ਚੱਲ ਜਾਓ, ਰਜਿਸਟਰੀ ਕਰਾਉਣ ਦੇ ਇੰਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਦੇ ਦਿਓ, ਜਿਹਦਾ ਕੋਈ ਮਾਂ ਬਾਪ ਹੀ ਨਹੀਂ। ਇਹ ਧੱਕੇ ਵੱਜਿਆ। ਮੈਂ ਤੇ ਸੰਦੇਸ਼ ਦੇਣਾ ਚਾਹੁੰਦਾ, ਇਹੋ ਜਿਹੀਆਂ ਰੈਲੀਆਂ ਨੂੰ ਦਫਾ ਕਰੋ, ਜੇ ਵੋਟਰ ਨੂੰ ਜਾ ਕੇ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ। ਤੁਸੀਂ ਕਿੱਥੋਂ 5 ਸਾਲ ਲੱਭਣਾ ਇਹਨਾਂ ਨੂੰ? ਦੱਸੋ ਨਾ ਕਿੱਥੋਂ ਲੱਭਣਾ? ਰੈਲੀ ਕਰਨਾ ਹੈ, ਗੱਲ ਤੇ ਸੁਣੋ। ਇਹਦਾ ਦਫ਼ਤਰ ਕਿੱਥੇ ਹੈ? ਅਸੀਂ ਪੁੱਛ ਨਹੀਂ ਸਕਦੇ ਕਿੱਥੇ ਦਫ਼ਤਰ ਤੁਹਾਡਾ, ਕਿਹੜਾ ਫੋਨ ਨੰਬਰ, ਅਸੀਂ ਕੰਟੈਕਟ ਕਰਨਾ, ਕਿੱਦਾਂ ਕਰਨਾ ਤੁਹਾਡੇ ਨਾਲ? ਅੱਜ ਤਾਂ ਤੁਸੀਂ ਵੋਟ ਲਾ ਕੇ ਕੱਲ੍ਹ ਨੂੰ ਕੰਟੈਕਟ ਕਿੱਥੇ ਕਰਨਾ? ਅਤੇ ਲੋਕਾਂ ਨੂੰ ਕਣਕ ਘੱਟ ਮਿਲ ਰਹੀ ਹੈ, ਗਰੀਬ ਲੋਕ ਵਿਚਾਰੇ ਬੋਲ ਸਕਦੇ ਆ ਕਿਆ? ਫੂਡ ਸਪਲਾਈ ਵਾਲੇ ਅਫਸਰ ਰਲੇ ਦੇ ਨਾਲ, ਮਹਿਕਮਾ ਮਿਨਿਸਟਰ ਸਾਰੇ ਰਲੇ ਦੇ ਨਾਲ ਸਭ ਕੁਝ ਹੋ ਰਿਹਾ। ਅਸੀਂ ਵੀ ਨੌਕਰੀ ਕਰਨੇ, ਸਾਨੂੰ ਪਤਾ ਕੀ ਕੁਝ ਹੋ ਰਿਹਾ।
ਮੇਰੇ ਸਾਹਮਣੇ ਤੇ ਨਹੀਂ ਵਾੜੇ ਅੱਗੇ ਤੇ ਨਾ ਹੀ ਉਹ
ਮੈਂ ਦੱਸ ਦਿੰਦਾ, ਉਹ ਸਾਡੇ ਲੋਕਲ ਇੱਕ ਫੈਮਿਲੀ ਚ ਹੈ, ਉਹਨਾਂ ਦਾ ਫੈਮਿਲੀ ਵਿੱਚ ਹੀ ਵੀ ਥੋੜੀ ਪ੍ਰੋਬਲਮ ਰਹਿੰਦੀ ਹੈ, ਸਾਰੇ ਇਲਾਕੇ ਨੂੰ ਪਤਾ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਇੱਕ ਬੰਦਾ ਜਿਹੜਾ ਮੈਂਟਲੀ ਥੋੜੇ ਜਿਹੇ ਚੈਲੰਜ, ਉਹਨਾਂ ਨੂੰ ਐਉਂ ਨਾ ਕਰੋ। ਉਹ ਵਿਚਾਰਾ ਵੈਸੇ ਹੀ ਪ੍ਰੋਬਲਮ 'ਚ ਹੈ ਔਰ ਘਰ ਵੀ ਲੜਾਈ ਕਰਦੇ ਰਹਿੰਦੇ, ਉਹਨਾਂ ਨੂੰ ਇਸ ਤਰ੍ਹਾਂ ਨਾ ਕਰੋ ਕਿ ਉਹਨੂੰ ਸਿੰਪਥੀ ਕਰੋ, ਉਹਨਾਂ ਨੂੰ ਨਾ ਭੰਡੋ।